ਹਰ ਵਿਸਰਤ ਸਦਾ ਤਾਂ ਫਿਰ ਸੱਚਖੰਡ ਵੀ ਲਾਗੂ ਹੈ ਗੱਲ, ਉੱਥੇ ਲਾਗੂ ਨਹੀਂ ਹੈ।
ਸਦਾ ਖੁਆਰੀ।
ਸਦਾ ਨਾ ਮਾਇਆ ਮਾਇਆ ਵਿੱਚ ਤਿੰਨ ਯੁੱਗ ਨਹੀਂ, ਚਾਰੇ ਯੁੱਗ ਆ ਗਏ ਵਿੱਚ।
ਹੂੰ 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 ਹਾਂ, ਇਹਾਂ ਹੁਆਂ ਤੇਰੀ Nanak ਤੇਰੀ ਰੱਖੇ ਆਇਆ ਗੱਲ।
ਹਾਂ, ਹਾਂ Nanak ਦੇ ਨਹੀਂ ਰੱਖਾ।
ਹੂੰ
ਹੱਥ ਜਦੋਂ ਛੁੱਟ ਗਏ ਆਕਾਸ਼ ਚੋਂ ਵੀ ਥੱਲੇ ਡਿੱਗਦਾ, ਉਹਨਾਂ ਚਿਰ ਉੱਡਦਾ ਜਿੰਨਾ ਚਿਰ ਹੁਕਮ ਨੂੰ ਹੱਥ ਪਾ ਕੇ ਰੱਖਦਾ।
ਹੂੰ
ਮਨ ਹੱਥ ਹੈ ਜਿਹੜਾ, ਮਨ ਵਾਲਾ ਹੱਥ ਹੈ, ਹੁਕਮ ਨੂੰ ਪਾ ਕੇ ਰੱਖਦਾ। ਮਨ ਵੀ ਤਾਂ ਹੱਥ ਹੈ, ਇਹ ਮਾਇਆ ਵੱਲ ਨੂੰ ਪਾਉਂਦਾ। ਜਦ ਹੁਕਮ ਨੂੰ ਪਾ ਕੇ ਰੱਖੂਗਾ, ਉਹਦੇ ਭਾਣੇ ਨੂੰ ਪਾ ਕੇ ਰੱਖੂਗਾ ਤਾਂ ਉਹਦੇ ਨਾਲ ਉੱਡੂਗਾ। ਜਿੱਦਣ ਵੀ ਦੂਏ ਪਾਸੇ ਆ ਗਿਆ ਮਾਇਆ ਨੂੰ ਪਾ ਲੈਣਾ, ਹੱਥ ਨਾਲ ਆਈ ਕੁਸੰਬੜੇ ਤਾਂ ਹੀ ਕਿਹਾ ਹੋਇਆ।
ਜਲ ਜਾਸੀ ਧੋਣਾ।
ਆਓ ਵੀ ਆ ਛੱਡ ਕੇ ਇੱਧਰੋਂ ਇੱਧਰ ਨਾਲ ਲਾ ਲਈ ਕਿਤੇ। ਚੰਦਨ ਤੋਂ ਛੱਡ ਕੇ ਰੁੱਖ ਤੋਂ ਉਤਰ ਕੇ ਸੱਪ ਨੂੰ ਕਿਹਾ ਥੱਲੇ ਨਾ ਉਤਰਨੀ, ਫੇਰ ਅੱਗ ਜਲ ਪੂਗੀ ਅੰਦਰ ਤੇਰੇ।
ਹੂੰ
ਜਿੰਨਾ ਚਿਰ ਹਰ ਦੇ ਨਾਲ ਅਟੈਚ ਹੈ ਇਹ, ਸ਼ਬਦ Guru ਨਾਲ ਅਟੈਚ ਹੈ ਇਹ, ਸ਼ਬਦ ਵਿਚਾਰ ਚੱਲਦੀ ਹੈ, ਚਿੱਤ ਨਾਲ ਅਟੈਚ ਹੈ ਇਹ, ਓਨਾ ਚਿਰ ਹੀ ਹੈ ਇੱਕ।
ਹੂੰ
ਰਾਉ ਨੂੰ ਵਿਸਰ ਗਿਆ। ਵਿਸਰਿਆ ਕੀ? ਵਿਸ ਵਿਸਰਿਆ ਕਿਉਂ ਵਿਸਰਿਆ? ਕੋਈ ਚੀਜ਼ ਆ ਗਈ ਵਿਚਾਲੇ ਤਾਂ ਵਿਸਰਿਆ।
ਆਹ ਹੂੰ
ਉੱਥੋਂ ਬੈਠੇ ਦੀ ਮਾਇਆ ਤੇ ਦ੍ਰਿਸ਼ਟੀ ਹੈ, ਮਾਇਆ ਦਾ ਸਭ ਕੁਝ ਦੇਖਦਾ ਹੈ। ਖਬਰ ਕਿਤੇ ਡਿੱਪ ਪਏ, ਕਿਹੜੇ ਕੋਈ ਡਿੱਪ ਪਏ।
ਹਾਂ, ਜਿਵੇਂ ਉਰੇ ਵੀ ਖਬਰਾਂ ਕਿਹੜੀ ਚੀਜ਼ ਅਟਰੈਕਟ ਕਰ ਦੇਵੇ ਨੂੰ।
ਜਦ ਉਹ ਚੀਜ਼ ਦਾ ਪ੍ਰਭਾਵ ਹੈ ਤੇ ਉੱਥੇ ਵੀ ਪੈ ਜਾਊਗਾ। ਜਦੇ ਮੁਰਝਾ ਕੇ ਟੁੱਟ ਕੇ ਕੱਚਾ ਹੀ ਫੁੱਲ ਥੱਲੇ ਗਿਰ ਜਾਂਦਾ। ਛੋਟੇ ਹਾਰ ਕੱਚਾ ਹੋਇਆ, ਲਾਈਟ ਘਟੀ,
ਉਹ ਇਹ ਜਵਾਬ ਕਈ ਪੁੱਛਦੇ ਸੀ ਨਾ ਉੱਥੇ ਵੀ ਮੁੰਡੇ ਮਾਸਟਰ ਨੇ ਵੀ ਫਿਰ ਉੱਥੋਂ ਇੱਕੋ ਹੋ ਜਾਂਦਾ, ਫਿਰ ਕਿਵੇਂ ਆ ਜਾਂਦਾ, ਉਹਦਾ ਜਵਾਬ ਹੈ
ਆ ਪ੍ਰਭਾਵ ਇੱਥੇ ਦੇਖਦਾ ਨਹੀਂ ਇਹ,
ਫਿਰ ਉਹ ਦੇਖਦਾ ਹੀ ਆ, ਮਾਇਆ ਤਾਂ ਦਿਸਦੀ ਹੋਈ ਆ ਉੱਥੇ ਵੀ।
ਉੱਥੇ ਨਹੀਂ ਦਿੰਦਾ। ਤ੍ਰਿਆ ਚਰਿੱਤਰ ਤਾਂ ਪੜ੍ਹਾਏ ਨੇ, ਜੇ ਤੁਸੀਂ ਇੱਥੇ ਅਡੋਲ ਸੁਣ ਸਕਦੇ ਹੋ ਤਾਂ ਅਡੋਲ ਉੱਥੇ ਦੇਖ ਸਕਦੇ ਹੋ।
ਹੂੰ
ਇਹ ਗਾਹਾਂ ਦੀ ਪੜ੍ਹਾਈ ਹੈ।
ਹੂੰ
ਜੇ ਇੱਥੇ ਤੁਸੀਂ ਸੁਣ ਸਕਦੇ ਹੋ ਤਾਂ ਉੱਥੇ ਦੇਖ ਸਕਦੇ ਹੋ ਅਡੋਲ ਹੋ ਕੇ। ਐਵੇਂ ਨਹੀਂ Nanak ਕਹਿੰਦਾ ਡੋਲਣ ਤੇ ਰੱਖੋ ਪ੍ਰਭੂ।
ਮਾਇਆ ਬ੍ਰਹਮ ਰਵੇ ਸਦ ਸੰਗ,
ਉੱਥੇ ਵੀ ਡੋਲ ਸਕਦੇ ਆ।
ਆਹੋ
ਕਿਤੇ ਵੀ ਪੋਸੀਬਲ ਹੈ ਹੀ ਨਹੀਂ।
ਉੱਥੇ ਵੀ ਸਦਾ ਲੱਗ ਗਿਆ ਮੂਹਰੇ।
ਹਾਂ
ਉਹ ਮਾਇਆ ਬ੍ਰਹਮ
ਬ੍ਰਹਮ ਰਵੇ ਸਦ ਸੰਗ।
ਰਵੇ ਸੰਗ ਉਹ ਵੇਖਿਓ ਨਾ ਯਾਰ, ਉਹਦਾ ਉਹਨੂੰ ਤਾਂ ਦੀਦਾ ਸਭ ਕੁਝ, ਸਾਨੂੰ ਨਹੀਂ ਦੀਦਾ ਉਹ।
ਰਵੇ ਸਾਧ ਸੰਗ ਹੈ ਜਦ ਉਹਦਾ ਦੀਦਾ ਵੇਖੇ ਨਾ ਨਜ਼ਰ ਨਾ ਆਵੇ।
ਸਾਨੂੰ ਦੇਖਣ ਵਾਲੀ ਅੱਖ ਉਹਦੇ ਕੋਲ ਹੈ, ਸਾਡੇ ਕੋਲ ਉਹਨੂੰ ਦੇਖਣ ਵਾਲੀ ਅੱਖ ਨਹੀਂ ਹੈ। ਪਹਿਲੀ ਤਾਂ ਗੱਲ ਇਹ ਹੈ। ਜੇ ਹੁਣ ਤੁਸੀਂ ਕਹੋ ਵੀ ਬਿਨਾਂ ਸਰੀਰ ਤੇ ਦੀਦਾ ਹੀ ਨਹੀਂ, ਇਹ ਸਾਡੀ ਹੋਣ ਵਾਲੀ ਅਵਸਥਾ ਇਹੀ ਕਹਿੰਦੀ ਹੈ।
ਹੂੰ।
ਹੂੰ।
ਉਹ ਅੱਖ ਸਾਡੇ ਕੋਲ ਹੈ ਨਹੀਂ। ਜਿੱਦਣ ਉਹ ਆ ਜਾਊਗਾ, ਉਦੋਂ ਪਤਾ ਲੱਗੂਗਾ।
ਉਹ ਖੜੀਆਂ ਬਿਆਨ।
ਖੜੀਆਂ ਉਹ ਬੁੱਧੀ ਹੋਈ ਹੈ, ਬੁੱਧੀ ਜਦ ਖੁੱਲ ਜੂਗੀ ਨਾ, ਬੁੱਧੀ ਅੱਖ
ਹੂੰ।
ਪੂਰੀ ਖੁੱਲ ਜੂਗੀ, ਪਤਾ ਲੱਗ ਜੂਗਾ।